ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ YouTube channel ਤੇ ਨਵੇਂ ਵਲੋਗ ਦੇ ਵਿੱਚ। ਤੇ ਨਵਾਂ ਵਲੋਗ ਆਪਣਾ ਹੋਣ ਲੱਗਾ ਮਿੱਤਰੋ ਕਿ ਆਪਾਂ ਚੱਲੇ ਆ ਜੀ ਨਿਊ ਏਸ਼ੀਆ, ਜਿਹੜੀ Electronic market ਆ ਹਨਾ, ਗੁਆਂਗਜ਼ੋ ਦੀ ਸਭ ਤੋਂ ਵੱਡੀ ਮਾਰਕੀਟ ਆ, ਠੀਕ ਹੈ ਜੀ। ਆਪਾਂ ਉੱਥੇ ਚੱਲੇ ਆ ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਇਲੈਕਟ੍ਰੋਨਿਕ ਸਮਾਨ ਜਿਹੜਾ ਹਨਾ ਹੋਲਸੇਲ ਤੇ ਜਿਹੜਾ ਰਿਟੇਲ ਦੇ ਵਿੱਚ ਵਿਕਦਾ ਹੈ ਇੱਥੇ, ਠੀਕ ਹੈ ਜੀ। ਤੇ ਆਪਣੇ ਇੰਡੀਆ ਵਾਲੇ ਵੀ ਮੰਗਾਉਂਦੇ ਆ, ਠੀਕ ਹੈ ਜੀ, ਹੋਲਸੇਲ ਦੇ ਉੱਤੇ ਹਨਾ, ਤੇ ਰਿਟੇਲ ਦੇ ਵਿੱਚ ਵੀ ਲੈ ਕੇ ਜਾਂਦੇ ਨੇ ਤੇ ਹੋਲਸੇਲ ਦਾ ਵੀ ਜਿਹੜਾ ਸਮਾਨ ਇੱਥੇ ਵਿਕਦਾ ਆ ਇਲੈਕਟ੍ਰੋਨਿਕ, ਤੇ ਆਪਾਂ ਉਹ ਤੁਹਾਨੂੰ ਦਿਖਾਉਂਦੇ ਆ। ਤੇ ਆਜੋ, ਵਲੋਗ ਦੇ ਨਾਲ ਜੁੜੇ ਰਹੋ, ਬਹੁਤ ਘੈਂਟ ਵਲੋਗ ਹੋਣਾ ਇਹ। ਆਜੋ। ਹੋਟਲ ਦੇ ਵਿੱਚੋਂ ਬਾਹਰ ਆ ਗਿਆ ਤੇ DiDi app ਤੋਂ ਆਪਾਂ ਜਿਹੜਾ ਟੈਕਸੀ ਬੁੱਕ ਕੀਤੀ ਉੱਥੇ ਜਾਣ ਵਾਸਤੇ। ਇਹ ਦੇਖੋ, ਟੈਕਸੀ ਨੰਬਰ ਸਾਰਾ ਕੁਝ ਦੱਸ ਦਿੰਦੇ ਨੇ ਤੇ ਅਲੀਪੇ ਆ ਜਿਹੜਾ, ਉਹਦੇ ਉੱਤੇ ਹੀ ਆਪਾਂ ਸਾਰਾ ਕੁਝ ਪੇ ਕਰਤਾ ਹੋਇਆ ਹਨਾ ਪੈਸੇ। ਤੇ 54 ਯੁਆਨ ਲਏ ਆ ਇਹਨਾਂ ਨੇ ਹਨਾ, 54। ਤੇ ਯੁਆਨ ਮਤਲਬ ਇੰਡੀਆ ਦੇ 700 ਰੁਪਿਆ ਬਣਦਾ ਆ, 736 ਕੁ ਰੁਪਏ, ਇੰਨਾ ਕੁ ਰੁਪਿਆ ਬਣਦਾ ਆ। ਤੇ ਹੁਣ ਆਹ ਟੈਕਸੀ ਆਪਾਂ ਨੂੰ ਲੈਣ ਆਊਗੀ ਇੱਥੇ ਤੇ ਆਜੋ ਦਿਖਾਉਂਦੇ ਆਪਾਂ ਤੁਹਾਨੂੰ। ਇਹ ਦੇਖੋ, ਇਹ ਆਪਣੀ ਟੈਕਸੀ ਆ, ਠੀਕ ਹੈ। ਸਾਰੀ ਬੈਟਰੀ ਵਾਲੀਆਂ ਟੈਕਸੀ ਹੁੰਦੀਆਂ ਨੇ ਇੱਥੇ। ਆਪਾਂ ਪੇ ਕੀਤੇ ਹੋਏ ਨੇ। ਇਹ ਦੇਖੋ, ਆਪਣਾ ਡਰਾਈਵਰ। ਹੈਲੋ। ਇੱਥੇ ਦੇਖੋ, ਸਾਰਾ ਆਨਲਾਈਨ ਕੰਮ ਆ, ਕੋਈ ਇੱਥੇ ਬੈਠਦਾ ਨਹੀਂ ਹੈਗਾ ਟੋਲ ਪਲਾਜ਼ੇ ਤੇ। ਇਹ ਦੇਖੋ, ਦੂਰੋਂ ਹੀ ਸਕੈਨ ਹੋ ਜਾਂਦੇ ਨੇ। ਨਿਊ ਏਸ਼ੀਆ ਦੇ ਮਾਰਕੀਟ ਦੇ ਸਾਹਮਣੇ ਇੱਕ ਇਹ ਦੇਖੋ ਨਨਫੰਗ ਬਿਲਡਿੰਗ ਇਲੈਕਟ੍ਰੋਨਿਕ ਡਿਜੀਟਲ ਸੈਂਟਰ ਆ। ਇੱਥੇ ਘੜੀਆਂ ਦਾ ਸਮਾਨ ਸਾਰਾ ਕੁਝ, ਮਤਲਬ ਆਲ ਅਸੈਸਰੀ ਮਿਲਦੀ ਆ। ਇੱਥੇ ਵੀ ਆਪਾਂ ਐਕਸਪਲੋਰ ਕਰਾਂਗੇ ਵੀ ਮਾਰਕੀਟ, ਤੇ ਨਾਲ ਹੀ ਇਹਦੇ LCD ਦਾ ਆ, LCD market ਆ, ਇਹ ਵੀ ਆਪਾਂ ਐਕਸਪਲੋਰ ਕਰਾਂਗੇ। LCD ਦਾ ਸਾਰਾ ਸਮਾਨ ਜਿਹੜਾ ਮਿਲਦਾ ਹੈ ਨਾ, ਜਿਹੜਾ ਇੱਥੋਂ ਮਤਲਬ ਕਹਿ ਸਕਦੇ ਆ ਆਪਾਂ ਇੰਪੋਰਟ ਐਕਸਪੋਰਟ ਦਾ ਕੰਮ ਕਰਦੇ ਇੰਡੀਆ ਵਾਲੇ, ਉਹ ਇੱਥੇ ਇਹ ਸਾਰਿਆਂ ਤੋਂ ਵੱਡੀ ਮਾਰਕੀਟ ਆ, ਉਹ ਇੱਥੋਂ ਹੀ ਕਰਦੇ ਨੇ। ਇਹ ਦੇਖੋ, ਆ ਜਾਓ ਆਪਾਂ ਹੁਣ ਅੰਦਰ ਚੱਲਦੇ ਹਾਂ। ਇਹ ਦੇਖੋ, ਇਹ ਸਾਰੇ ਪਾਵਰ ਬੈਂਕ ਨੇ ਇੱਥੇ, ਇਹ ਛੋਟੇ ਤੋਂ ਛੋਟੇ ਪਾਵਰ ਬੈਂਕ ਨੇ, ਇਹਨਾਂ ਨੇ ਆਪਣੇ ਆਪਣੇ ਬ੍ਰਾਂਡ ਬਣਾਏ ਹੋਏ ਨੇ। ਇਹ ਦੇਖੋ, ਪਰ ਇਹ ਇੱਕ ਪੀਸ ਨਹੀਂ, ਆਪਾਂ ਨੂੰ ਘੱਟੋ ਘੱਟ ਵੀ 2, 10 ਜਾਂ 20 ਪੀਸ ਲੈਣੇ ਪੈਣੇ ਆ। ਹੋਲਸੇਲ ਦਾ ਕੰਮ ਕਰਦੇ ਨੇ, ਰਿਟੇਲ ਦੇ ਵਿੱਚ ਕੰਮ ਨਹੀਂ ਕਰਦੇ ਹੈਗੇ। ਇਹ ਹੈੱਡਫੋਨ ਨੇ, ਤੁਸੀਂ ਆਪਣਾ ਬ੍ਰਾਂਡ ਵੀ ਤਿਆਰ ਕਰਾ ਸਕਦੇ ਹੋ। ਇਹ ਦੇਖੋ, ਹੈੱਡਫੋਨ ਨੇ ਇਹ ਸਾਰੇ ਹੀ, ਇਹ ਆਪਣੇ ਬ੍ਰਾਂਡ ਦੇ ਤਿਆਰ ਹੋਏ ਹੋਏ ਨੇ। ਇਹ ਚਾਰਜਰਸ ਵਗੈਰਾ ਨੇ। ਇਹ ਚੈੱਕ ਕਰੋ, ਛੋਟੇ ਛੋਟੇ ਆਈਫੋਨ ਜਿਹੜੇ ਆਪਣੇ ਹੁਣ ਇੰਡੀਆ ਦੇ ਵਿੱਚ ਚੱਲੇ ਨੇ, ਇਹ ਪਹਿਲਾਂ ਹੀ ਐਡਵਾਂਸ ਦੇ ਵਿੱਚ ਰੱਖੇ ਹੋਏ ਨੇ। ਆਈਫੋਨਾਂ ਦੇ ਕਵਰ ਵਗੈਰਾ ਸਾਰਾ ਕੁਝ ਹੀ ਹੈ ਦੇਖੋ। ਤੇ ਇਹ ਫੈਨ ਜਿਹੜੇ ਆਪਣੇ ਇੰਡੀਆ ਦੇ ਵਿੱਚ ਹਵਾ ਵਗੈਰਾ ਦੇ ਵਾਸਤੇ ਲੈਂਦੇ ਨੇ। ਇਹ ਦੇਖੋ, ਇਹ ਆਪਣੀਆਂ ਘੜੀਆਂ ਨੇ, ਵਿੱਚ ਐਪਲ ਦੀਆਂ ਨੇ, ਵਿੱਚ ਆਪਣੇ ਬ੍ਰਾਂਡ ਦੀਆਂ ਨੇ ਇਹਨਾਂ ਦੀਆਂ ਘੜੀਆਂ, ਜਿਹੜੀਆਂ ਬਹੁਤ ਸਸਤੇ ਰੇਟ ਤੇ ਵੀ ਮਿਲ ਜਾਂਦੀਆਂ ਨੇ ਇੱਥੇ। ਬਾਕੀ ਚਿੱਪਾਂ ਵਗੈਰਾ ਹੋ ਗਈਆਂ ਨੇ ਸਾਰੀਆਂ ਹੀ।
ਇਹ ਗਲਾਸ ਨੇ, ਗਲਾਸ ਗਾਰਡ ਹੁੰਦੇ ਨੇ ਜਿਹੜੇ ਹਨਾ, ਸਕਰੀਨ ਪ੍ਰੋਟੈਕਟਰ ਹੁੰਦੇ ਨੇ, ਇਹ ਸਾਰੇ ਉਹ ਨੇ, ਚੈੱਕ ਕਰੋ। ਕੋਈ ਪ੍ਰਾਈਵੇਸੀ ਗਲਾਸ ਵੀ ਹੈਗਾ, ਓਜ਼ੀ ਦਾ ਪ੍ਰਾਈਵੇਸੀ। ਇਹ ਸਾਰੇ ਇੱਥੋਂ ਰਿਟੇਲ ਦੇ ਵਿੱਚ ਨਹੀਂ ਮਿਲਦੇ ਹੈਗੇ, ਹੋਲਸੇਲ ਦੇ ਵਿੱਚ ਮਿਲਦੇ ਨੇ ਸਾਰੇ। ਇੱਧਰ ਵੀ ਨੇ, ਇਹ ਲੈਂਸ ਵਗੈਰਾ ਹੋ ਗਿਆ ਦੇਖੋ। ਇਹ ਹੈਂਡਲ ਵਗੈਰਾ ਨੇ, ਇਹ ਦੇਖੋ।
No, but no, without this one.
ਜਿਹੜੇ ਆਪਾਂ ਯੂਜ਼ ਕਰਦੇ ਆ ਕਾਰਾਂ ਦੇ ਵਿੱਚ। ਇਹ ਹੈੱਡਫੋਨ ਵਗੈਰਾ ਨੇ ਨੋਕਸੋ ਦੇ, ਤੇ ਇਹਨਾਂ ਦਾ ਆਪਣਾ ਹੀ ਬ੍ਰਾਂਡ ਆ ਇਹ।
What I mean is
ਇਹ ਜਿੱਦਾਂ ਟ੍ਰਾਈਪੋਡ ਹੋ ਗਿਆ, ਆਪਾਂ ਲੈਂਦੇ ਆ ਵਲੋਗਿੰਗ ਵਾਸਤੇ, ਇਹ ਛੋਟਾ ਵੀ ਹੋ ਜਾਂਦਾ। ਦੇਖੋ, ਸਮਝਾ ਰਹੇ ਨੇ ਇਹਨਾਂ ਨੂੰ।
No, just I need like this one.
ਇਹ ਇਲੈਕਟ੍ਰੋਨਿਕ ਦਾ ਆਪਾਂ ਗੜ੍ਹ ਹੀ ਕਹਿ ਸਕਦੇ ਹਾਂ, ਸਮੁੰਦਰ ਹੀ ਕਹਿ ਸਕਦੇ ਹਾਂ ਵੀ ਜੇ ਤੁਸੀਂ ਟੁਬਕੀ ਲਾਓਗੇ ਤਾਂ ਗੁੰਮ ਜਾਓਗੇ ਕਿ ਇੰਨੀਆਂ ਕੁ ਦੁਕਾਨਾਂ ਨੇ ਇੱਥੇ ਕਵਰਸ ਦੀਆਂ। ਦੇਖੋ, ਸਾਰੀਆਂ ਕਵਰਸ ਦੀਆਂ, ਵਾਚਸ ਦੀਆਂ। ਇਹ ਦੇਖੋ, ਇਹਨਾਂ ਨੇ ਲਿਖਿਆ ਵੀ ਹੈ ਨੋ ਵਨ ਪੀਸ, ਮਤਲਬ ਇੱਕ ਪੀਸ ਨਹੀਂ, ਤੁਹਾਨੂੰ ਬਹੁਤ ਮਤਲਬ ਹੋਲਸੇਲ ਦੇ ਵਿੱਚ ਹੀ ਕੰਮ ਕਰਨਾ ਪੈਣਾ ਇੱਥੇ ਜਾਂ ਲੈਣਾ ਪੈਣਾ ਇੱਥੇ। 10 ਤੋਂ 20 ਪੀਸ ਲੈਣੇ ਪੈਂਦੇ ਆ, ਇੱਕ ਨਹੀਂ ਦਿੰਦੇ ਹੈਗੇ ਇਹ। ਇਹ ਸਾਰੀ ਮਾਰਕੀਟ ਆ ਤੇ ਬਾਕੀ ਆਪਾਂ ਉੱਪਰ ਜਾ ਕੇ ਐਕਸਪਲੋਰ ਕਰਦੇ ਆ ਬਾਕੀ ਮਾਰਕੀਟ। ਇਹ ਦੇਖੋ, ਅੱਧੀਆਂ ਦੁਕਾਨਾਂ ਬੰਦ ਵੀ ਨੇ ਇੱਥੇ। ਇਹ ਦੇਖੋ, ਛੋਟੇ ਛੋਟੇ ਸ਼ੂ ਜਿਹੜੇ ਆਪਾਂ ਲੈਂਦੇ ਆ ਨਾ ਚਾਰਜਿੰਗ ਵਾਲੇ, ਇਹ ਸਾਰੇ ਇੱਥੇ ਅਵੇਲੇਬਲ ਨੇ, ਵੱਡੇ ਤੋਂ ਛੋਟੇ ਤੋਂ, ਜਿਹੜੇ ਮਤਲਬ ਇੰਟਰਨੈਸ਼ਨਲ ਵੀ ਯੂਜ਼ ਹੁੰਦੇ ਨੇ। ਇਹ ਸਾਰੇ ਦੇਖੋ, ਇਹ ਕਾਰਾਂ 'ਚ ਲੱਗਣ ਵਾਲੇ ਹੁੰਦੇ ਨੇ ਜਿਹੜੇ, ਉਹ ਨੇ ਇਹ। ਆਲ ਐਸੈਸਰੀ ਮਿਲ ਜਾਂਦੀ ਇੱਥੋਂ ਸਾਰੀ। ਇਹ ਡਾਟਾ ਕੇਬਲਸ ਹੋ ਗਈਆਂ, ਦੇਖੋ ਸਾਰੀਆਂ ਹੀ। ਇਹ ਸਾਰੇ ਵਾਈਫਾਈ ਦੀਆਂ ਦੁਕਾਨਾਂ ਨੇ। ਇਹ ਜਿਹੜੀ ਦੁਕਾਨ ਦੇਖ ਰਹੇ ਹੋ, ਸਾਰੀ ਵਾਈਫਾਈ ਦੀ ਹੈ, ਹਨਾ। ਇਹ ਟਰਾਂਸਲੇਟ ਹੁੰਦਾ ਇਹ, ਇਹ ਬਿਨਾਂ ਵਾਈਫਾਈ ਤੋਂ ਚੱਲਦਾ ਇਹ। ਬਿਨਾਂ ਵਾਈਫਾਈ ਤੋਂ, ਬਿਨਾਂ ਮਤਲਬ ਕੋਈ ਕਨੈਕਸ਼ਨ ਨਹੀਂ ਲੈਣਾ ਪੈਂਦਾ। ਤੇ ਇਹਦੇ ਵਿੱਚ ਘੱਟੋ ਘੱਟ 1 ਤੋਂ ਲੈ ਕੇ 60 ਲੈਂਗੁਏਜ ਹੁੰਦੀਆਂ ਨੇ ਇੰਟਰਨੈਸ਼ਨਲ, ਜਿਹੜੀਆਂ ਆਪਾਂ ਬੋਲ ਕੇ ਆਪਣੀ ਲੈਂਗੁਏਜ ਸਿਲੈਕਟ ਕਰਕੇ ਤੇ ਦੂਸਰੀ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰ ਸਕਦੇ ਹਾਂ ਸੌਖੇ ਤਰੀਕੇ ਦੇ ਨਾਲ। ਇਹ ਉੱਦਾਂ ਦੇ ਆ, ਦੇਖੋ, ਬਹੁਤ ਜ਼ਿਆਦਾ ਘੈਂਟ ਆ ਇਹ ਵੀ। ਇਹ ਦੇਖੋ, ਇਹ ਇੱਦਾਂ ਦੇ ਟਰਾਂਸਲੇਟ ਨੇ, ਠੀਕ ਹੈ। ਤੇ ਮੈਂ ਇਹਨੂੰ ਹਿੰਦੀ ਦੇ ਵਿੱਚ ਕਨਵਰਟ ਕੀਤਾ, ਦੇਖੋ ਚਾਈਨੀਜ਼ ਦੇ ਵਿੱਚ ਆਪਣੇ ਆਪ ਕਰ ਦਿੰਦਾ ਆਫਲਾਈਨ। ਇਹਦੇ ਵਾਸਤੇ ਕੋਈ ਨੈੱਟ ਦੀ ਲੋੜ ਨਹੀਂ ਪੈਂਦੀ ਹੈਗੀ। ਇਹਨੂੰ ਮੈਂ ਕਿਹਾ ਇਹਦਾ, ਪੁੱਛਿਆ ਇਹਦਾ ਰੇਟ ਕਿੰਨਾ ਆ, ਕਹਿੰਦਾ 350 ਯੁਆਨ। ਮੈਂ ਕਿਹਾ ਇਹਦਾ ਰੇਟ ਘੱਟ ਕਰ, ਕਹਿੰਦਾ ਮੈਂ ਤਾਂ ਕਰਕੇ ਇਹਦਾ ਰੇਟ ਇੰਨਾ ਦੱਸਿਆ ਕਿਉਂਕਿ ਇੱਕ ਪੀਸ ਰਹਿ ਗਿਆ। ਇਹ ਦੇਖੋ, ਬਾਕੀ ਇਸ ਤੋਂ ਉੱਪਰ ਵੀ ਹੈਗੇ ਨੇ, ਇਹ ਦੇਖੋ। ਇਹ ਦੇਖੋ, ਛੋਟੇ ਛੋਟੇ ਮਿਨੀ ਫੋਨ ਨੇ, 17 ਪ੍ਰੋ ਮੈਕਸ। ਇਹ ਇਕੱਲੇ ਸ਼ੋਅ ਵਾਸਤੇ ਨਹੀਂ, ਇਹ ਚੱਲਦੇ ਵੀ ਨੇ। ਇਹ ਦੇਖੋ, ਸਾਰਾ ਫੋਟੋ ਵਗੈਰਾ ਵੀ ਖਿੱਚਦੇ ਨੇ। ਇਹ ਦੇਖੋ, ਬਹੁਤ ਘੈਂਟ ਆ ਇਹ, ਸਿਮ ਵੀ ਪੈਂਦਾ ਇਹਦੇ ਵਿੱਚ, ਬਹੁਤ ਘੈਂਟ ਆ। ਦੇਖੋ, ਇਹਦਾ ਮੈਂ ਰੇਟ ਪੁੱਛਿਆ ਤੇ ਮੈਨੂੰ ਕਹਿੰਦਾ 220 ਯੁਆਨ ਦਾ ਹੈ। ਮਤਲਬ ਇੰਡੀਆ ਦੇ ਲਾ ਲਓ ਤੁਸੀਂ, ਮਤਲਬ 1800 ਰੁਪਏ ਦਾ ਕਹਿ ਸਕਦੇ ਆ। ਵਨ ਪੀਸ ਦੇ ਵਿੱਚ ਥੋੜ੍ਹਾ ਜਿਹਾ ਮਹਿੰਗਾ ਲਾਉਂਦੇ ਨੇ ਇਹ, ਤੇ ਜੇ ਆਪਾਂ ਥੋੜ੍ਹਾ ਹੋਲਸੇਲ ਦੇ ਵਿੱਚ ਲਈਏ ਨਾ, ਤਾਂ ਫਿਰ ਸਸਤਾ ਲਾ ਦੇਣਗੇ ਇਹ। ਇਹ ਜਿਹੜੀ ਤੁਸੀਂ ਐਨਕ ਦੇਖ ਰਹੇ ਹੋ, ਇਹ ਇਲੈਕਟ੍ਰੋਨਿਕ, ਮਤਲਬ ਇਲੈਕਟ੍ਰੋਨਿਕ ਆ ਐਨਕ, ਬਲੂਟੁੱਥ ਵਾਲੀ ਆ। ਇਹਦੇ ਵਿੱਚ ਆਪਾਂ ਗਾਣੇ ਵਗੈਰਾ, ਇਹ ਕੈਮਰਾ ਲੱਗਿਆ ਹੋਇਆ ਦੇਖੋ, ਇਹ ਕੈਮਰਾ ਵਗੈਰਾ ਵਾਲੀਆਂ ਐਨਕਾਂ ਹੁੰਦੀਆਂ ਨੇ, ਬਲੂਟੁੱਥ ਵੀ ਲੱਗਿਆ ਹੋਇਆ ਤੇ ਆਪਾਂ ਆਸਾਨੀ ਨਾਲ ਇਹਦੇ ਵਿੱਚ ਗਾਣੇ ਵਗੈਰਾ ਵੀ ਸੁਣ ਸਕਦੇ ਹਾਂ। ਹੁਣ ਆਪਾਂ ਸੈਕੰਡ ਫਲੋਰ ਤੇ ਆਏ ਹਾਂ। ਇਹ ਦੇਖੋ, ਇਹ ਪੱਖਿਆਂ ਦਾ ਵੀ ਆਪਣੇ ਇੰਡੀਆ ਦੇ ਵਿੱਚ ਬਹੁਤ ਟ੍ਰੈਂਡ ਚੱਲਿਆ ਹੈ, ਚੈੱਕ ਕਰੋ। ਤੇ ਇੱਥੇ ਵੀ ਟ੍ਰੈਂਡ ਚੱਲਦਾ, ਗਰਮੀਆਂ ਦੇ ਵਿੱਚ ਚੱਲਦਾ, ਪਰ ਬਟ ਹੁਣ ਤਾਂ ਠੰਡ ਹੈ ਇੱਥੇ। ਇਹ ਸਾਰੇ ਕਵਰ ਨੇ। ਮੈਂ ਇੱਦਾਂ ਦਾ ਕਵਰ ਪੁੱਛਿਆ ਵੀ ਇੱਦਾਂ ਦਾ ਕਵਰ ਹੈਗਾ ਤੁਹਾਡੇ ਕੋਲ ਅਵੇਲੇਬਲ? ਕਹਿੰਦੇ ਨਹੀਂ ਹੈਗਾ ਇੱਦਾਂ ਦਾ ਕਵਰ। ਰਿਟੇਲ ਦੇ ਵਿੱਚ ਬਹੁਤ ਘੱਟ ਡੀਲ ਕਰਦੇ ਨੇ ਇਹ, ਹੋਲਸੇਲ ਦੇ ਵਿੱਚ ਜ਼ਿਆਦਾ ਕਰਦੇ ਨੇ। ਇਹ ਦੇਖੋ, ਇਹ ਸਾਰੇ ਮੋਬਾਈਲ ਸਟੈਂਡ ਨੇ ਜਿਹੜੇ ਆਪਾਂ ਕਾਰਾਂ ਦੇ ਵਿੱਚ ਯੂਜ਼ ਕਰਦੇ ਹਾਂ। ਇਹ ਟੈਬ ਵਾਸਤੇ ਹੁੰਦੇ ਨੇ ਜਿਹੜੇ ਵੱਡੇ ਵੱਡੇ ਪਏ ਨੇ, ਲੈਪਟਾਪ ਵਾਸਤੇ ਵੀ ਹੁੰਦੇ ਨੇ। ਇਹ ਦੇਖੋ, ਜਿਹੜੇ ਵੱਡੇ ਵੱਡੇ ਪਏ ਨੇ, ਟੈਬ ਵਾਸਤੇ ਹੁੰਦੇ ਨੇ। ਇਹ ਦੇਖੋ, ਚੈੱਕ ਕਰੋ। ਇਹ ਸਾਰੇ ਮਿੰਨੀ ਲੈਪਟਾਪ ਨੇ, ਇਹ ਦੇਖੋ, ਚੈੱਕ ਕਰੋ। ਇਹ ਕੀਬੋਰਡ ਵਗੈਰਾ ਨੇ, ਇਹ ਦੇਖੋ ਸਾਰੇ ਬੱਚਿਆਂ ਵਾਸਤੇ ਵੀ ਆ। ਡਿਜ਼ਾਈਨਦਾਰ ਹੁੰਦੇ ਨੇ ਵਿੱਚ ਵਿੱਚ। ਇਹ ਲੈਪਟਾਪ ਦੇ ਕੀਬੋਰਡ ਨੇ ਨਾ, ਇਹ ਚੈੱਕ ਕਰੋ। ਜੇ ਆਪਾਂ ਟੈਬ ਨਾਲ ਵੀ ਯੂਜ਼ ਕਰ ਸਕਦੇ ਹਾਂ। ਇੱਥੇ ਤੁਹਾਨੂੰ ਮੋਸਟਲੀ ਮਤਲਬ ਕਹਿ ਸਕਦੇ ਆ ਆਪਾਂ ਬਿਜ਼ਨਸਮੈਨ ਹੀ ਮਿਲਣਗੇ, ਜਿਹੜਾ ਇੰਡੀਆ ਦੇ ਵਿੱਚ ਐਕਸਪੋਰਟ ਇੰਪੋਰਟ ਦਾ ਕੰਮ ਕਰਦੇ ਨੇ ਨਾ, ਉੱਥੋਂ ਸਮਾਨ ਇੱਧਰੋਂ ਲੈ ਕੇ ਉੱਧਰ ਜਾ ਕੇ ਭੇਜਦੇ ਨੇ, ਠੀਕ ਆ। ਜ਼ਿਆਦਾਤਰ ਇੱਥੇ ਬਿਜ਼ਨਸਮੈਨ ਹੀ ਆਉਂਦੇ ਨੇ ਜਿਹੜੇ ਹੋਲਸੇਲ ਦੇ ਉੱਤੇ ਆਪਣਾ ਬਿਜ਼ਨਸ ਚਲਾਉਂਦੇ ਨੇ ਇੰਡੀਆ ਦੇ ਵਿੱਚ, ਇੱਥੋਂ ਸਮਾਨ ਲੈ ਕੇ ਜਾਂਦੇ ਨੇ। ਤੇ ਮੈਂ ਹੁਣ ਨੀਚੇ ਦੇਖੇ ਵੀ ਹੈਗੇ ਨੇ ਦੋ ਚਾਰ ਆਪਣੇ ਇੰਡੀਅਨ ਖੜ੍ਹੇ ਹੋਏ ਸੀ ਤੇ ਜਿਹੜੇ ਸਮਾਨ ਪਰਚੇਜ਼ ਕਰ ਰਹੇ ਸੀ ਇੱਥੋਂ ਤੇ ਜਿਹੜੇ ਇੰਡੀਆ ਭੇਜਦੇ ਨੇ। ਆਪਣਾ ਆਪਣਾ ਇਹਨਾਂ ਦਾ ਕੰਟੇਨਰ ਹੁੰਦਾ ਆ ਤੇ ਉਹਦੇ ਵਿੱਚ ਭੇਜਦੇ ਨੇ ਉਹ ਸਮਾਨ। ਤੇ ਇੱਥੋਂ ਇਹਨਾਂ ਦਾ ਬਹੁਤ ਹੋਲਸੇਲ ਦੇ ਉੱਤੇ ਸਸਤਾ ਪੈਂਦਾ ਆ ਸਮਾਨ। ਤੇ ਬਾਕੀ ਹੁਣ ਆਪਾਂ ਜਦੋਂ ਇੱਕ ਪੀਸ ਮੰਗਦੇ ਆ ਨਾ ਤਾਂ ਬਹੁਤ ਵੱਧ ਰੇਟ ਤੇ ਲਾਉਂਦੇ ਨੇ। ਤੇ ਜੇ ਆਪਾਂ ਪਹਿਲਾਂ ਪੁੱਛਦੇ ਨੇ ਵੀ ਹੋਲਸੇਲ ਲੈਣਾ ਕਿ ਰਿਟੇਲ ਲੈਣਾ, ਜਿੱਦਾਂ ਨਾ ਇੱਕ ਪੀਸ ਲੈਣਾ ਕਿ ਜ਼ਿਆਦਾ ਲੈਣੇ ਆ। ਤੇ ਮੈਂ ਜਦੋਂ ਇੱਕ ਪੀਸ ਦਾ ਨਾਂ ਲੈਂਦਾ, ਫਿਰ ਕਈ ਦੁਕਾਨਦਾਰ ਹੈਗੇ ਨੇ ਜਿਹੜੇ ਨੋ ਕਰ ਦਿੰਦੇ ਨੇ ਤੇ ਕਈ ਕਹਿ ਦਿੰਦੇ ਆ ਵੀ ਪ੍ਰਾਈਸ ਉਹਦਾ ਵੱਧ ਕੇ ਦੱਸ ਦਿੰਦੇ ਨੇ। ਬਾਕੀ ਹੁਣ ਆਪਾਂ ਦੇਖਦੇ ਆ, ਮੈਂ ਇੱਕ ਕਵਰ ਲੈਣਾ ਆ ਆਈਫੋਨ ਦਾ ਤੇ ਪੁੱਛਦੇ ਆ ਆਪਾਂ ਇਹਨਾਂ ਤੋਂ। ਇੱਥੇ ਗੇਮਸ ਰਿਪੋਰਟ ਦੇ, ਇਹ ਦੇਖੋ, ਅਲੱਗ-ਅਲੱਗ ਡਿਜ਼ਾਈਨ ਦੇ, ਜਿੱਦਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਵੀ ਇਹਨਾਂ ਤੋਂ ਕਰਵਾ ਸਕਦੇ ਹੋ। ਇਹ ਚੈੱਕ ਕਰੋ, ਜਿਵੇਂ ਅਲੱਗ-ਅਲੱਗ ਪਏ ਹੋਏ ਨੇ ਇਹਨਾਂ ਕੋਲ ਡਿਜ਼ਾਈਨ। ਇਹ ਜਿਹੜਾ ਲਾਈਟਿੰਗ ਨੇ, ਜਿਹੜੇ ਸਰਚ ਲਾਈਟ ਹੁੰਦੇ ਨੇ, ਜਿਹੜਾ ਆਸੇ-ਪਾਸੇ ਘੁੰਮਦਾ ਹੈ, ਦੇਖੋ 360 ਤੇ ਘੁੰਮਦਾ ਇਹ। ਤੇ ਬਾਕੀ ਇਹ ਗੇਮਸ ਦੀ ਦੁਕਾਨ ਆ ਸਾਰੀ। ਇਹ ਦੇਖੋ, ਇਹ ਸਾਰੇ ਕੇਸ ਨੇ, ਸਾਰੇ ਹੈੱਡਫੋਨਾਂ ਦੇ ਕੇਸ ਨੇ, ਅਲੱਗ-ਅਲੱਗ ਬਣਾਏ ਹੋਏ ਨੇ ਇਹਨਾਂ ਨੇ, ਬਹੁਤ ਘੈਂਟ ਨੇ। ਤੇ ਇੱਧਰ ਵਾਚਸ ਦੇ ਸਟ੍ਰੈਪ ਜਿਹੜੇ ਆਪਾਂ ਲੈਂਦੇ ਹੁੰਦੇ, ਇਹ ਘੜੀਆਂ ਪਈਆਂ ਹੋਈਆਂ ਨੇ ਸਾਰੀਆਂ ਹੀ। ਮੇਰੇ ਕੋਲ ਐਪਲ ਦੇ ਏਅਰਪੋਡ 3 ਨੇ, ਮੈਂ ਤੇ ਉਹਦਾ ਕਵਰ ਪੁੱਛ ਰਿਹਾ ਇਹਦੇ ਕੋਲ, ਤੇ ਕਹਿੰਦੀ ਉਹ ਓਲਡ ਮਾਡਲ ਨੇ ਤੇਰੇ ਕੋਲ ਜਿਹੜੇ ਹੈਗੇ ਨੇ। ਤੇ ਇਹ ਹੁਣ ਵਿਚਾਰੀ ਲੱਭਦੀ ਪਈ ਆ ਉਹਦੇ ਦੀ। ਤੇ ਪ੍ਰੋਟੈਕਟਰ ਪੁੱਛੇ ਸੀ, ਇਹ ਪ੍ਰੋਟੈਕਟਰ ਆ ਜਿਹੜਾ ਨਾ ਆਈਫੋਨ ਦਾ, ਤੇ ਇਹ ਥੋੜ੍ਹਾ ਜਿਹਾ ਮੈਨੂੰ ਵਧੀਆ ਜਿਹਾ ਨਹੀਂ ਲੱਗਿਆ ਹੈਗਾ, ਦਿਖਾਇਆ ਤਾਂ ਇਹਨੇ ਹੈਗਾ ਆ। ਤੇ ਇਹ ਇੰਡੀਆ ਦਾ ਹੈਗਾ ਆ, ਦੇਖ ਲਓ ਆਪਣੇ ਇੰਡੀਆ ਦੇ ਵਿੱਚ ਵੇਚਦੇ ਨੇ ਇਹ ਘੱਟੋ ਘੱਟ ਵੀ 1000-1200 ਰੁਪਏ ਦੇ, ਤੇ ਇੱਥੇ ਹੈਗਾ ਆ ਆਪਣੇ 200 ਰੁਪਏ ਦਾ, 200-300 ਰੁਪਏ ਦਾ। ਇਹ ਸਾਰੇ ਪਾਵਰ ਬੈਂਕ ਨੇ, ਇਹ 10,000 mAh ਦਾ ਆ, ਇਹ 20,000, ਇਹ 20,000, 20,000। ਜਿਹੜਾ 10,000 ਦਾ ਉਹ ਘੱਟੋ ਘੱਟ ਹੈਗਾ ਆਪਣੇ 900 ਰੁਪਏ ਦਾ, ਤੇ ਜਿਹੜਾ 20,000 ਆ ਤੇ ਉਹ ਹੈਗਾ ਆਪਣੇ 1400 ਰੁਪਏ ਦਾ, ਹੈ ਨਾ, ਇੱਥੋਂ ਦੇ ਆਪਣੇ ਇੰਡੀਆ ਦੇ ਜੇ ਹਿਸਾਬ ਲਾਈਏ ਤਾਂ। ਇਹ ਸਾਰੇ ਇਹਨਾਂ ਕੋਲ ਪਾਵਰ ਬੈਂਕ ਪਏ ਹੋਏ ਨੇ, ਰਿਟੇਲ ਦੇ ਵਿੱਚ ਵੇਚ ਰਿਹਾ, ਤੇ ਕਹਿੰਦਾ ਜੇ ਹੋਲਸੇਲ 'ਤੇ ਲਵੋਗੇ ਫਿਰ ਆਪਾਂ ਹੋਰ ਘੱਟ ਕਰ ਦਾਂਗੇ, ਹੈ ਨਾ। ਜੇ 900 ਦਾ ਵੇਚ ਰਹੇ ਇੱਥੇ ਰਿਟੇਲ ਦੇ ਵਿੱਚ, ਤੇ ਆਪਾਂ ਮੈਕਸੀਮਮ ਲਾ ਕੇ ਚੱਲੀਏ ਤਾਂ 500 ਰੁਪਏ ਦਾ ਦੇ ਦੂਗਾ ਆਪਾਂ ਨੂੰ ਹੋਲਸੇਲ ਦੇ ਵਿੱਚ। ਇਹਦੇ ਵਿੱਚ ਘੱਟੋ ਘੱਟ ਜੇ ਕਹਿ ਸਕਦੇ ਹਾਂ ਇੱਕ ਫਲੋਰ ਦੇ ਉੱਤੇ 100 ਦੁਕਾਨ ਆ ਨਾ, ਤੇ 100 ਦੁਕਾਨ ਦੇ ਵਿੱਚੋਂ ਵੀ ਦੋ ਕੁ ਦੁਕਾਨਾਂ ਜਾਂ ਪੰਜ ਕੁ ਦੁਕਾਨਾਂ ਕਹਿ ਸਕਦੇ ਜਿਹੜੀਆਂ ਰਿਟੇਲ ਦੇ ਵਿੱਚ ਹੈਗੀਆਂ ਨੇ, ਤੇ ਬਾਕੀ ਤੇ ਸਾਰੀਆਂ ਇੱਥੇ ਹੋਲਸੇਲ ਦੀ ਹੀ ਮਾਰਕੀਟ ਆ, ਤੇ ਹੋਲਸੇਲ ਹੀ ਕਰਦੇ ਨੇ। ਇਹ ਦੇਖੋ ਸਾਰੇ। ਇਹ ਆਪਾਂ ਗੇਮਾਂ ਦੀ ਦੁਕਾਨ ਤੇ ਆਏ ਸੀ। ਇਹ ਛੋਟੇ ਹੁੰਦੇ ਆਪਾਂ ਖੇਡਦੇ ਸੀ, ਪਰ ਇਹਦੇ ਵਿੱਚ ਗੇਮਾਂ ਦਾ ਥੋੜ੍ਹਾ ਡਿਫਰੈਂਸ ਆ। ਇਹਦੇ ਵਿੱਚ ਹੋਰ ਐਕਸ਼ਨ ਗੇਮਾਂ ਹੁੰਦੀਆਂ ਨੇ ਇੱਦਾਂ ਕਾਰ ਵਗੈਰਾ ਵਾਲੀਆਂ। ਆਪਾਂ ਤੇ ਸੁਪਰ ਮਾਰੀਓ ਖੇਡ ਲਈ ਹੈ ਨਾ, ਉਹਦੇ ਵਿੱਚ ਟੈਂਕ ਵਾਲੀ ਖੇਡ ਲਈ, ਉਹ ਖੇਡੀਆਂ ਹੋਈਆਂ ਨੇ, ਬਟ ਇਹਦੇ ਵਿੱਚ ਬਹੁਤ ਫਰਕ ਆ। ਤੇ ਹੋਰ ਵੀ ਗੇਮਸ ਨੇ ਇਹਦੇ ਵਿੱਚ। ਦੇਖੋ, ਇਹ ਦੇਖੋ, ਇਹ ਸਾਰਾ ਇੱਦਾਂ ਸਮਾਨ ਪੈਕ ਹੋ ਕੇ ਜਾਂਦਾ ਇੰਡੀਆ ਦੇ ਵਿੱਚ, ਮਤਲਬ ਅਲੱਗ-ਅਲੱਗ ਦੇਸ਼ ਦੇ ਵਿੱਚ ਜਾਂਦਾ, ਇਕੱਲਾ ਇੰਡੀਆ ਵਾਲੇ ਨਹੀਂ ਆਉਂਦੇ ਇਹਦੇ, ਬਹੁਤ ਸਾਰੇ ਆਉਂਦੇ ਦੇਸ਼ ਦੇ ਲੋਕ ਇੱਥੋਂ, ਬਿਜ਼ਨਸਮੈਨ ਹੀ ਆਉਂਦੇ ਨੇ ਜ਼ਿਆਦਾਤਰ, ਜਿਹੜਾ ਮਤਲਬ ਬਿਜ਼ਨਸ ਕਰਦੇ ਨੇ ਮੋਬਾਈਲਾਂ ਦਾ, ਕਵਰਸ ਦਾ ਨਾ, ਸਾਰੇ ਉੱਥੋਂ ਦੇ ਆਉਂਦੇ ਨੇ। ਇਹ ਦੇਖੋ ਸਾਰਾ ਸਮਾਨ ਪੈਕ ਹੋ ਕੇ ਇਹ ਕੰਟੇਨਰ ਦੇ ਵਿੱਚ ਜਾਣਾ ਆ, ਫਿਰ ਸ਼ਿਪ ਰਾਹੀਂ ਸਾਰਾ ਕੁਛ ਉੱਥੇ ਐਕਸਪੋਰਟ ਕਰਦੇ ਨੇ। ਇੰਪੋਰਟ ਐਕਸਪੋਰਟ ਦਾ ਸਾਰਾ ਕੰਮ ਇੱਥੋਂ ਹੀ ਹੁੰਦਾ। ਦੇਖੋ ਸਾਰੇ ਇੱਦਾਂ ਪੈਕ ਹੋ ਕੇ ਜਾਂਦਾ ਸਮਾਨ। ਇਹ ਦੇਖੋ ਇੱਥੇ ਸਾਊਂਡ ਬਾਰ ਵੀ ਮਿਲਦੇ ਨੇ ਬਹੁਤ ਵੱਡੇ ਵੱਡੇ, ਹੈ ਨਾ, ਇਹਨਾਂ ਦੀ ਆਪਣੀਆਂ ਕੰਪਨੀਆਂ ਨੇ ਇਹਦੇ ਵਿੱਚ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਆਪਣੀ ਕੰਪਨੀ ਬਣਵਾਉਣਾ ਚਾਹੁੰਦੇ ਹੋ ਤਾਂ ਇੱਥੇ ਬਣਵਾ ਸਕਦੇ ਹੋ। ਇਹ ਦੇਖੋ ਅਲੱਗ-ਅਲੱਗ ਕੰਪਨੀਆਂ ਦੇ ਪਏ ਹੋਏ ਨੇ ਸਾਊਂਡ ਬਾਰ। ਦੇਖੋ ਇਹ ਸਾਰੇ ਸਾਊਂਡ ਬਾਰਾਂ ਨਾਲ ਮਾਈਕ ਵਿਦ ਜਿੱਦਾਂ ਆਪਣੇ ਮਿਲਦੇ ਆ, ਇਹ ਚੈੱਕ ਕਰ ਸਕਦੇ ਤੁਸੀਂ ਇੱਦਾਂ। ਇਹ ਦੇਖੋ ਸਾਰੇ ਇਹ ਸਾਊਂਡ ਬਾਰ ਦੀ ਸ਼ੋਪ ਆ।
ਭਾਜੀ ਕੋਲ ਰੁਕੇ ਸੀ ਸ਼ਾਪ ਦੇ ਉੱਤੇ ਤੇ ਇਹ ਆਪਾਂ ਨੂੰ ਹੈੱਡਫੋਨ ਪਸੰਦ ਆਏ ਨੇ।
想要自己用。
ਚੈੱਕ ਕਰੋ। ਤੇ ਹੋਰ ਵੀ ਹੈਗੇ ਨੇ ਇੱਥੇ ਹੈੱਡਫੋਨ, ਹਨਾ।
对啊，这咋卖？
ਤੇ ਬਟ ਮੈਨੂੰ ਇਹ ਪਸੰਦ ਆਏ ਨੇ, ਬਹੁਤ ਘੈਂਟ ਹੈ ਦੇਖੋ। ਤੇ ਇਹਨੂੰ ਮੈਂ ਰੇਟ ਪੁੱਛਿਆ ਤੇ ਇਹ ਇੰਡੀਆ ਦੇ ਕਹਿ ਰਿਹਾ ਘੱਟੋ ਘੱਟ 500 ਰੁਪਏ ਦੇ।
好，拜拜。
ਬਟ ਮੈਨੂੰ ਕਿਸੇ ਤੋਂ ਪਤਾ ਲੱਗਿਆ ਸੀ ਵੀ ਇੱਥੇ ਬਾਰਗੇਨਿੰਗ ਕਰ ਲੈਂਦੇ ਨੇ, ਵੀ ਜਾਣ ਕੇ ਰੇਟ ਵੱਧ ਇੱਕ ਪੀਸ ਦੇ ਵਿੱਚ ਵੱਧ ਦੱਸਦੇ ਹੁੰਦੇ ਨੇ, ਤੇ ਬਾਰਗੇਨਿੰਗ ਜਿੰਨੀ ਹੁੰਦੀ ਓਨੀ ਕਰਿਓ। ਤੇ ਜਿੱਦਾਂ ਹੁਣ ਮੈਂ ਟਰਾਈਪੋਡ ਲਿਆ ਆਇਆ ਹਨਾ ਇਹ ਵਾਲਾ, ਤੇ ਇਹ ਮੈਨੂੰ ਦੱਸ ਰਹੇ ਸੀ ਇਹ ਘੱਟੋ ਘੱਟ 2500 ਰੁਪਏ ਦਾ ਇੱਕ ਹਨਾ, ਤੇ ਬਟ ਆਪਾਂ ਹੁਣ 1300 ਦੇ ਵਿੱਚ ਲਿਆ ਇੰਡੀਆ ਦੇ। ਹਾਂਜੀ, ਮੈਂ ਹੁਣ ਇੱਥੇ ਹੈਗਾ 6th floor ਤੇ, ਤੇ ਮੈਂ ਇੱਥੇ ਜੋ ਕੁ ਦੇਖਿਆ ਕਿ ਜਿਹੜੇ ਬਿਜ਼ਨਸਮੈਨ ਆਉਂਦੇ ਆ ਨਾ, ਤੇ ਉਹਨਾਂ ਨੂੰ ਇੱਥੋਂ ਦੀ ਚਾਈਨੀਜ਼ ਭਾਸ਼ਾ ਆਉਂਦੀ ਆ, ਤੇ ਕਈ ਸ਼ਾਪਸ ਦੇ ਉੱਤੇ ਇੰਗਲਿਸ਼ ਬੋਲਦੇ ਨੇ ਕਈ ਹਨਾ, ਜਿਹੜੇ ਹੈਗੇ ਨੇ ਸ਼ਾਪਸ ਤੇ ਹਨਾ ਓਨਰ ਹੈਗੇ ਨੇ, ਕਈਆਂ ਨੂੰ ਇੰਗਲਿਸ਼ ਆਉਂਦੀ ਆ, ਕਈਆਂ ਨੂੰ ਨਹੀਂ ਆਉਂਦੀ ਹੈਗੀ। ਬਟ ਮੇਰੇ ਅਕੋਰਡਿੰਗ ਜੋ ਮੈਂ ਦੇਖਿਆ, ਬਟ ਇੱਥੋਂ ਦੀ ਚਾਈਨੀਜ਼ ਭਾਸ਼ਾ ਆਉਣੀ ਬਹੁਤ ਜ਼ਰੂਰੀ ਆ ਹਨਾ, ਤੇ ਤਾਂ ਹੀ ਆਪਾਂ ਇੱਥੋਂ ਬਿਜ਼ਨਸ ਸਟਾਰਟ ਕਰ ਸਕਦੇ ਆ। ਤੇ ਕਈ ਸ਼ਾਪਸ ਦੇ ਵਿੱਚ ਹੈਗੇ ਨੇ ਓਨਰ ਜਿਹੜੇ ਇੰਗਲਿਸ਼ ਬੋਲ ਲੈਂਦੇ ਨੇ ਪ੍ਰੋਪਰ ਤਰੀਕੇ ਨਾਲ, ਤੇ ਦਿੱਕਤ ਆਉਂਦੀ ਆ ਭਾਸ਼ਾ ਦੀ ਬਸ। ਇੱਥੇ ਦੇਖੋ ਇੱਕ ਤੋਂ ਇੱਕ ਪਾਵਰ ਬੈਂਕ ਨੇ, ਜਿਹਨਾਂ ਦੀ ਕਪੈਸਿਟੀ ਦੇਖੋ 80,000 ਹਨਾ, ਇਹ ਦੇਖੋ 1,20,000, ਇਹ ਕਪੈਸਿਟੀਆਂ ਦੇ ਹਿਸਾਬ ਨਾਲ ਇੱਥੇ ਪਾਵਰ ਬੈਂਕ ਨੇ। ਇਹ ਦੇਖੋ ਜਿਹਨਾਂ ਦੀ 10,000 ਵੀ ਹੈਗੀ ਆ, 5000 ਵੀ ਹੈਗੀ ਆ, ਅਲੱਗ-ਅਲੱਗ ਤਰ੍ਹਾਂ ਦੇ ਨੇ। ਇਹ ਦੇਖੋ ਜਿੱਦਾਂ ਮੈਗਨੇਟ ਹੋ ਗਏ ਹਨਾ, ਮੈਗਨੇਟ ਪਾਵਰ, ਇੱਥੇ ਪਾਵਰ ਬੈਂਕ ਵੀ ਹੈਗੇ ਨੇ। ਇਹ ਚੈੱਕ ਕਰੋ ਸਾਰੇ ਹੀ, ਛੋਟੇ ਤੋਂ ਛੋਟਾ ਜਿਹੜਾ ਆਪਾਂ ਆਸਾਨੀ ਨਾਲ ਕੈਰੀ ਕਰ ਸਕਦੇ ਆ, ਉਹ ਵੀ ਪਾਵਰ ਬੈਂਕ ਹੈਗੇ ਨੇ। ਇਹ ਦੇਖੋ ਇਹ ਵੀ ਪਿਆ ਹੋਇਆ ਪਾਵਰ ਬੈਂਕ, ਜਿਹੜੇ ਆਸਾਨੀ ਨਾਲ ਕਰ ਸਕਦੇ ਆ ਸਾਰੇ ਪਾਵਰ ਬੈਂਕ। ਇਹ ਦੇਖੋ ਮੋਬਾਈਲ ਰਿਪੇਅਰਿੰਗ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਮਸ਼ੀਨਾਂ ਹੁੰਦੀਆਂ ਨੇ ਹਨਾ, ਜਿੱਦਾਂ ਹੈਂਡ ਹੋਲਡਰ, ਇਹ ਦੇਖੋ ਸਾਰਾ ਕੁਝ ਇੱਥੇ ਅਵੇਲੇਬਲ ਹੈਗਾ ਹੈ। ਇਹ ਦੇਖੋ ਅੰਦਰ ਵੀ ਬਹੁਤ ਜਿਹੜੀਆਂ ਵੱਡੀਆਂ ਮਸ਼ੀਨਾਂ ਨੇ, ਉਹ ਦੇਖੋ ਚੈੱਕ ਕਰੋ, ਇਹ ਵੀ ਇੱਥੋਂ ਮਿਲ ਜਾਂਦੀਆਂ ਨੇ, ਇਹ ਵੱਡੀਆਂ ਮਸ਼ੀਨਾਂ ਨੇ। ਤੇ ਬਾਕੀ ਇਹ ਛੋਟਾ ਛੋਟਾ ਸਮਾਨ ਇੱਥੋਂ, ਇਹ ਦੇਖੋ ਮਾਈਕਰੋਸਕੋਪ ਜਿਹੜੇ ਹੁੰਦੇ ਨੇ ਹਨਾ, ਜਿਹੜੇ ਆਪਾਂ ਮੋਬਾਈਲ ਠੀਕ ਕਰਵਾਉਂਦੇ ਸਕਰੀਨਾਂ ਦੇ, ਇਹ ਸਾਰੇ ਇੱਥੇ ਅਵੇਲੇਬਲ ਨੇ। ਇਹ ਦੇਖੋ ਸਾਰੇ ਇੱਥੋਂ ਹੀ ਜਾਂਦੇ ਆ। ਇਹ ਚੈੱਕ ਕਰੋ। ਇਹ ਦੇਖੋ ਅਲੱਗ-ਅਲੱਗ ਆਈਪੈਡ ਦੀਆਂ ਪਈਆਂ ਹੋਈਆਂ ਨੇ ਬੈਟਰੀਆਂ ਹਨਾ, ਜਿੱਦਾਂ ਇਹ ਦੇਖੋ 13 ਪ੍ਰੋ ਮੈਕਸ ਦੀ ਆ, 11 ਪ੍ਰੋ ਮੈਕਸ, 12 ਪ੍ਰੋ ਅਲਟਰਾ ਪਾਵਰ ਹਨਾ, ਇਹ ਸਾਰੀਆਂ ਬੈਟਰੀਆਂ ਨੇ, ਇੱਥੋਂ ਸਸਤੇ ਰੇਟ ਤੇ ਮਿਲ ਜਾਂਦੀਆਂ ਨੇ। ਚੈੱਕ ਕਰੋ ਇਹ ਸਾਰੀਆਂ ਬੈਟਰੀਆਂ ਨੇ। ਇਹ ਦੇਖੋ ਬੈਟਰੀ ਲਿਖਿਆ ਹੋਇਆ, ਅਲੱਗ-ਅਲੱਗ ਮਾਡਲ ਦੀਆਂ ਨੇ, ਇੱਥੋਂ ਸਾਰੀਆਂ ਮਿਲ ਜਾਂਦੀਆਂ ਨੇ। ਕਈ ਰਿਟੇਲ ਦੇ ਵਿੱਚ ਦਿੰਦੇ ਨੇ, ਕਈ ਹੋਲਸੇਲ ਦੇ ਵਿੱਚ ਵੀ ਦੇ ਦਿੰਦੇ ਨੇ। ਜ਼ਿਆਦਾ ਹੋਲਸੇਲ ਦਾ ਕੰਮ ਹੈ ਇੱਥੇ। ਇਹ ਦੇਖੋ ਇਹਦੇ ਵਿੱਚ 4K ultra HD ਕੈਮਰੇ ਵੀ ਹੈਗੇ ਨੇ ਛੋਟੇ ਛੋਟੇ, ਦੇਖੋ ਚੈੱਕ ਕਰੋ, ਜਿਵੇਂ ਆਪਣੇ GoPro ਆ ਨਾ, ਇੱਥੇ ਇਹ ਵੀ ਨੇ। ਤੇ ਇਹ AI ਨੇ ਸਾਰੀਆਂ, AI ਨੇ ਐਨਕਾਂ ਇਹ, ਜਿਹੜੇ ਟਰਾਂਸਲੇਟ ਆਪਣੇ ਆਪ ਕਰ ਦਿੰਦੇ, AI ਐਨਕਾਂ ਹੁੰਦੀਆਂ ਨੇ, ਇਹ ਉਹ ਨੇ ਐਨਕਾਂ ਇਹ।
ਇਹ ਦੇਖੋ, ਕਈ ਸ਼ਾਪਸ ਦੇ ਉੱਤੇ ਨਾ ਇੱਦਾਂ ਦੀਆਂ ਮਸ਼ੀਨਾਂ ਪਈਆਂ ਹੋਈਆਂ ਨੇ ਤੇ ਜਿੱਦਾਂ ਆਪਾਂ ਬੈਕ ਸਾਈਡ ਦੇ ਉੱਤੇ ਇਹ ਦੇਖੋ ਪ੍ਰਿੰਟ ਕਰਵਾ ਲੈਂਦੇ, ਜਿੱਦਾਂ ਦਾ ਮਰਜ਼ੀ ਪ੍ਰਿੰਟ ਕਰਵਾ ਲਓ, ਜਦੇ ਕਰਕੇ ਦੇ ਦਿੰਦੇ ਨੇ। ਇਹ ਦੇਖੋ ਸਾਰੇ ਹੀ ਜਿਹੜੇ ਆਪਾਂ ਦੇਖੋ ਫੋਟੋ ਵੀ ਲਗਵਾ ਸਕਦੇ ਆਪਾਂ ਆਪਣੀਆਂ। ਇਹ ਦੇਖੋ ਸਾਰੇ ਹੀ ਆ, ਇਹ ਸਾਰੀਆਂ ਮਸ਼ੀਨਾਂ ਇਹਦੇ ਵਾਸਤੇ ਰੱਖੀਆਂ ਹੋਈਆਂ ਨੇ ਇਹ ਪ੍ਰਿੰਟ ਕਰਨ ਵਾਸਤੇ। ਦੇਖੋ, ਇਹ ਦੇਖੋ ਮੋਬਾਈਲ ਸੈੱਟ, ਫੋਟੋ ਵੀ ਲਗਵਾ ਸਕਦੇ ਜਿੱਦਾਂ ਆਪਣੇ ਚੱਲਿਆ ਟ੍ਰੈਂਡ ਹੁਣ। ਯਾਰ ਇੱਥੋਂ ਦੇ ਲੋਕ ਬਹੁਤ ਪੋਲਾਈਟ ਨੇ, ਜਿੱਦਾਂ ਹਰੇਕ ਜਿਹੜਾ ਸ਼ਾਪ ਦਾ ਓਨਰ ਆ ਨਾ, ਹਰੇਕ ਪੋਲਾਈਟ ਤਰੀਕੇ ਨਾਲ ਤੁਹਾਡੇ ਨਾਲ ਗੱਲ ਕਰੂਗਾ। ਜੇ ਤੁਸੀਂ ਸ਼ਾਪ ਦੇ ਵਿੱਚ ਜਾ ਕੇ ਮਤਲਬ ਕਿਸੇ ਵੀ ਚੀਜ਼ ਨੂੰ ਛੇੜਦੇ ਹੋ ਨਾ, ਤਾਂ ਤੁਹਾਨੂੰ ਕੋਈ ਕੁਛ ਨਹੀਂ ਕਹੂਗਾ। ਜਿੱਦਾਂ ਮਰਜ਼ੀ ਤੁਸੀਂ ਵੀਡੀਓ ਬਣਾਓ, ਜਿੱਦਾਂ ਮਰਜ਼ੀ ਕੁਛ ਕਰੋ, ਹੈ ਨਾ, ਚੱਕ ਕੇ ਯੂਜ਼ ਵੀ ਕਰ ਸਕਦੇ ਹੋ। ਜੇ ਪੈਕਿੰਗ ਹੈ ਨਾ, ਪੈਕਿੰਗ ਖੁਲਵਾ ਵੀ ਸਕਦੇ ਹੋ। ਤੁਹਾਨੂੰ ਇਹ ਨਹੀਂ ਬਾਅਦ ਵਿੱਚ ਕਹਿਣਗੇ ਕਿ ਹਾਂ ਤੂੰ ਇਹ ਕਿਉਂ ਖੁਲਵਾਈ ਆ, ਜੇ ਤੂੰ ਲੈਣੀ ਨਹੀਂ ਸੀ, ਹੈ ਨਾ। ਤਾਂ ਇੱਦਾਂ ਕੁਛ ਨਹੀਂ ਕਹਿੰਦੇ ਹੈਗੇ, ਬਹੁਤ ਪੋਲਾਈਟ ਤਰੀਕੇ ਨਾਲ ਬਿਹੇਵ ਕਰਦੇ ਨੇ ਸਾਰੇ ਜਾਣੇ। ਬਹੁਤ ਘੈਂਟ ਲੱਗਿਆ ਇਹ ਚੀਜ਼ ਮੈਨੂੰ ਇੱਥੇ। ਇਹ ਦੇਖੋ, ਇੱਥੇ ਬੈਟਰੀਆਂ ਮਿਲਦੀਆਂ ਨੇ ਸਾਰੀਆਂ। ਇਹ ਦੇਖੋ, ਮੈਂ ਪਹਿਲਾਂ ਵੀ ਦਿਖਾਇਆ ਤੁਹਾਨੂੰ 11 ਪ੍ਰੋ ਮੈਕਸ ਦੀਆਂ, XS ਦੀਆਂ, ਪਰ ਮੈਂ 12 ਪ੍ਰੋ ਮੈਕਸ ਦੀ ਬੈਟਰੀ ਲਈ ਆ ਇਹਦੇ ਕੋਲੋਂ। ਦੇਖੋ ਓਰੀਜਨਲ ਲਈ ਆ, ਬਾਕੀ ਮੇਡ ਹੈਗੀ, ਮੇਡ ਇਨ ਚਾਈਨਾ ਹੀ ਆ। ਆਪਾਂ ਨੂੰ 700 ਰੁਪਏ ਦੀ ਮਿਲੀ ਆ ਵੀ ਇੰਡੀਆ ਦੇ 700 ਰੁਪਏ ਦੀ ਮਿਲੀ ਆ। ਆਪਣੇ ਇੰਡੀਆ ਦੇ ਵਿੱਚ ਇਹਦਾ ਪ੍ਰਾਈਸ ਮੈਂ ਪੁੱਛਿਆ ਸੀ ਤਾਂ 3500 ਰੁਪਈਆ ਕਹਿੰਦੇ ਸੀ, 3500 ਤੋਂ 4000 ਰੁਪਈਆ, ਤੇ ਇੱਥੇ ਆਪਾਂ ਨੂੰ 700 ਦੀ ਮਿਲੀ ਆ। ਤੇ ਆਪਾਂ ਚਲੋ ਕੋਈ ਗੱਲ ਨਹੀਂ, ਖਰੀਦ ਲਈ ਆ ਤੇ ਆਪਾਂ ਇੰਡੀਆ ਜਾ ਕੇ ਹੁਣ ਪਾਵਾਂਗੇ। ਬਾਕੀ ਹੋਰ ਵੀ ਬੈਟਰੀਆਂ ਪਈਆਂ ਹੋਈਆਂ ਨੇ ਇੱਥੇ, ਦੇਖੋ ਚੈੱਕ ਕਰੋ। ਹਾਂਜੀ, ਆਪਾਂ ਭਾਜੀ ਕੋਲ 12 ਪ੍ਰੋ ਮੈਕਸ ਦੀ ਬੈਟਰੀ ਲਈ ਆ, ਜਿਹੜੀ ਇੰਡੀਆ ਦੇ ਵਿੱਚ 3500 4000 ਮੰਗਦੇ ਨੇ ਨਾ, ਤੇ ਇੱਥੇ ਸਿਰਫ ਆਪਾਂ ਨੂੰ 700 ਰੁਪਏ ਦੀ ਪਈ ਆ, ਮਤਲਬ ਕਹਿ ਸਕਦੇ 800 ਰੁਪਏ ਦੀ ਪਈ ਆ। ਤੇ ਇਹ ਭਾਜੀ ਕੋਲ ਲਈ ਆਪਾਂ, ਤੇ ਇਹ ਭਾਜੀ ਨੇ ਦਿੱਤੀ ਆਪਾਂ ਨੂੰ। ਠੀਕ ਹੈ ਜੀ, ਹੈਲੋ ਕਰੋ, ਹੈਲੋ। ਹੈਲੋ। ਹਾਂ, ਹੱਸਦੇ ਹੱਸਦੇ, ਦੰਦ ਕੱਢਦੇ ਦੰਦ, ਹੀ ਹੀ ਸਮਾਈਲ, ਹੀ ਹੀ, ਦੰਦ ਕੱਢਦਾ ਆਰਾਮ ਯਾਰ। ਚਲੋ ਜੀ, ਇਹਦੇ ਕੋਲ ਲਈ ਆਪਾਂ। ਇਹਨੇ ਆਪਣੀਆਂ ਵੀਡੀਓ ਵੀ ਦੇਖੀਆਂ ਨੇ ਤੇ ਹਾਸੀ ਮਜ਼ਾਕ ਵੀ ਕੀਤਾ ਆ, ਤੇ ਇਹਨੇ ਆਪਣੇ ਇੱਥੇ ਮਾਰਕੀਟ ਬਾਰੇ ਦੱਸਿਆ ਵੀ ਇੱਥੇ ਫਰਾਡ ਵੀ ਬਹੁਤ ਹੁੰਦਾ ਆ ਤੇ ਆਪਣੇ ਕਹਿੰਦੇ ਬਾਰਗੇਨਿੰਗ ਬਹੁਤ ਚੱਲਦੀ ਆ। ਤੇ ਇਹਦੇ ਨਾਲ ਵੀ ਆਪਾਂ ਬਾਰਗੇਨਿੰਗ ਕੀਤੀ ਹੈ, 100 ਰੁਪਏ ਦੀ ਦੱਸਦਾ ਪਿਆ ਸੀ, ਆਪਾਂ 60 ਦੇ ਵਿੱਚ ਲਈ ਆ। ਇਹ ਦੇਖੋ, ਇੱਥੇ ਮਾਊਸ ਦੀ ਡਿਜ਼ਾਈਨ ਦੇਖੋ ਕਿੰਨੇ ਘੈਂਟ ਨੇ। ਇਹ ਕੀਬੋਰਡ ਨੇ, ਛੋਟੇ ਤੋਂ ਛੋਟਾ ਕੀਬੋਰਡ ਹੈ। ਦੇਖੋ ਉਹਨਾਂ ਦੇ ਡਿਜ਼ਾਈਨ ਦੇਖੋ, ਇਹ ਆਪਾਂ ਵੀ ਬਣਵਾ ਸਕਦੇ ਹਾਂ ਇੱਦਾਂ ਡਿਜ਼ਾਈਨ ਉਹਨਾਂ ਨੂੰ ਕਹਿ ਕੇ ਨਾ, ਜਿੱਦਾਂ ਦਾ ਡਿਜ਼ਾਈਨ ਤੁਹਾਨੂੰ ਪਸੰਦ ਆ ਜਾਂ ਤੁਸੀਂ ਕੋਈ ਫੋਟੋ ਦੇ ਸਕਦੇ ਹੋ ਤਾਂ ਇੱਦਾਂ ਦਾ ਡਿਜ਼ਾਈਨ ਕ੍ਰੀਏਟ ਕਰ ਦਿੰਦੇ ਨੇ। ਇਹ ਦੇਖੋ, ਮੈਂ ਇਹ ਭਾਜੀ ਕੋਲ ਕਰੰਸੀ ਲਈ ਆ, ਦੇਖੋ, ਮਤਲਬ USA dollar ਮਤਲਬ ਕੈਸ਼ ਕਰਾਇਆ ਆ ਤੇ 1 ਰੁਪਈਆ ਰੱਖਦੇ ਨੇ ਇਹ। ਤੇ ਇਹ ਆਪਣੇ ਨਿਊ ਏਸ਼ੀਆ ਮਾਰਕੀਟ ਦੇ ਬਾਹਰ ਹੀ ਖੜ੍ਹੇ ਹੁੰਦੇ ਨੇ। ਕਿੰਨੇ ਜਾਣੇ ਹੁੰਦੇ ਨੇ ਇਹ ਦੇਖੋ, ਹੈਲੋ। ਤੇ ਕਿੰਨੇ ਜਾਣੇ ਹੁੰਦੇ ਨੇ, ਗਾਰਡ ਹੁੰਦਾ ਇਹਨਾਂ ਕੋਲ, ਕੈਸ਼ ਹੁੰਦਾ ਆ। ਮਤਲਬ ਯੂਆਨ ਦੇ ਵਿੱਚ ਮੈਂ ਕਰਵਾਇਆ ਕਨਵਰਟ, ਮੇਰਾ ਅਲੀਪੇ ਇੱਕੋ ਦਮ ਬੰਦ ਹੋ ਗਿਆ ਤੇ ਤਾਂ ਕਰਵਾ ਕਰਕੇ ਇਹਨਾਂ ਕੋਲ ਮੈਂ ਕਰਵਾਇਆ ਹੈ। ਤੇ ਮੈਂ ਹੁਣ AI translator ਲੈਣਾ ਆ, ਤਾਂ ਕਰਕੇ ਮੈਨੂੰ ਥੋੜ੍ਹੇ ਪੈਸਿਆਂ ਦੀ ਲੋੜ ਸੀ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ AI translator ਲੈਣ।
ਇਹ ਹੈਗੇ ਨੇ AI translate ਨੇ, ਜਿਹੜਾ ਮੈਨੂੰ ਚਾਹੀਦਾ ਹੀ ਚਾਹੀਦਾ ਇਹਦੇ ਚਾਈਨਾ ਦੇ ਵਿੱਚ। ਮਤਲਬ ਇਕੱਲਾ ਹੀ ਚਾਈਨਾ ਦੇ ਵਿੱਚ ਨਹੀਂ, ਆਪਾਂ ਹੋਰ ਵੀ ਕੰਟਰੀਜ਼ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਦੇਖੋ, ਜਿੱਦਾਂ ਆਪਾਂ ਪੰਜਾਬੀ ਇਹਦੇ ਵਿੱਚ ਲੈਂਗੁਏਜ ਪੰਜਾਬੀ, ਗੁਰਮੁਖੀ ਪੰਜਾਬੀ ਹੈ ਨਾ, ਉਹ ਵੀ ਹੈਗੀ ਹੈ ਭਾਸ਼ਾ, ਤੇ ਆਪਾਂ ਟਰਾਂਸਲੇਟ ਕਰ ਸਕਦੇ ਚਾਈਨੀਜ਼ ਦੇ ਵਿੱਚ। ਉਹ ਦਿਖਦਾ ਹੀ ਪਿਆ ਤੁਹਾਨੂੰ। ਤੇ ਇਹ ਘੱਟੋ ਘੱਟ ਵੀ ਹੈਗੇ ਨੇ ਇੱਥੋਂ 200, 300 ਯੁਆਨ ਹੈ ਨਾ, 200 ਯੁਆਨ ਇੰਨੇ ਦੇ ਮਿਲਦੇ ਨੇ ਇਹ। ਤੇ ਇੰਡੀਆ ਦਾ ਮਤਲਬ ਕਹਿ ਸਕਦੇ 2000 ਰੁਪਏ ਦਾ ਮਿਲਦਾ ਹੈ। ਤੇ ਇਹ ਮਦਦਗਾਰ ਬਹੁਤ ਹੁੰਦੇ ਨੇ, ਮਤਲਬ ਇੱਕ ਹੀ ਦੇਸ਼ ਦੇ ਵਿੱਚ ਨਹੀਂ, ਬਹੁਤੇ ਦੇਸ਼ ਦੇ ਵਿੱਚ ਜਿਹੜੀ ਲੈਂਗੁਏਜ ਹੁੰਦੇ ਨੇ ਨਾ, ਉਹ 'ਚ ਟਰਾਂਸਲੇਟ ਕਰ ਸਕਦੇ, ਉਹ ਵੀ ਆਫਲਾਈਨ। ਇਹਨੂੰ ਨੈੱਟ ਨੁੱਟ ਦੀ ਕੋਈ ਲੋੜ ਨਹੀਂ ਪੈਂਦੀ, ਆਫਲਾਈਨ ਨੇ ਸਾਰੇ ਇਹ। ਇਹ ਹੋਰ ਵੀ ਮਾਡਲ ਪਏ ਹੁੰਦੇ ਨੇ ਇੱਥੇ, ਇਹ ਦੇਖੋ। ਆਪਾਂ ਟਰਾਂਸਲੇਟਰ ਲਿਆ ਇਹਦੇ ਕੋਲ AI ਦਾ, ਚੈੱਕ ਕਰੋ। ਤੇ ਮੈਂ ਕਿਹਾ ਵੀ ਇਹਨੇ ਡੱਬਾ ਬੰਦ ਦਿੱਤਾ, ਮੈਂ ਕਿਹਾ ਮੈਨੂੰ ਚੈੱਕ ਕਰਾ ਵੀ ਉਹੀ ਮਾਡਲ ਆ। ਕਈ ਵਾਰ ਘਪਲਾ ਬਹੁਤ ਕਰ ਜਾਂਦੇ ਨੇ ਵੀ ਰੇਟ ਕਰਕੇ ਤੇ ਮਾਡਲ ਕੋਈ ਹੋਰ ਦੇ ਦਿੰਦੇ ਨੇ। ਤੇ ਮੈਂ ਇਹਨੂੰ ਕਿਹਾ ਵੀ ਚੈੱਕ ਕਰਵਾ ਮੈਨੂੰ ਹੈ ਨਾ ਵੀ ਉਹੀ ਮਾਡਲ ਆ ਨਾ। ਹਾਂ, ਇਹ ਉਹੀ ਮਾਡਲ ਆ, ਦੇਖੋ ਨਵਾਂ ਲਿਆ, ਡੱਬਾ ਬੰਦ ਆਪਾਂ, ਚੈੱਕ ਕਰੋ। ਤੇ ਇਹਦੇ ਵਿੱਚ ChatGPT ਵੀ ਆ ਨਾ, ਸਾਰਾ ਕੁਝ ਹੈਗਾ ਆ, ਆਫਲਾਈਨ ਆ ਸਾਰਾ ਇਹ। ਇਹਦਾ ਫਾਇਦਾ ਇਹ ਹੈ ਕਿ ਇਹ ਆਫਲਾਈਨ ਆ ਸਾਰਾ। ਚੈੱਕ ਕਰੋ। ਇਹ ਦੇਖੋ, ਇੱਥੇ ਛੋਟੇ ਛੋਟੇ ਸਪੀਕਰ ਵੀ ਨੇ, ਇੱਦਾਂ ਲੱਗਦਾ ਜਿੱਦਾਂ ਕੱਪ ਪਏ ਹੋਏ ਨੇ, ਪਰ ਇਹ ਸਾਰੇ ਸਪੀਕਰ ਨੇ। ਇਹ ਦੇਖੋ, ਛੋਟੇ ਤੋਂ ਛੋਟੇ ਸਪੀਕਰ ਵੀ ਨੇ, ਇਹ ਸਾਰੇ ਸਪੀਕਰ ਨੇ। ਇਹ ਹੈੱਡਫੋਨਾਂ ਦੀ ਕੁਆਲਿਟੀ ਹੈ, ਪਰ ਇਹ ਆਪਣੇ ਬ੍ਰਾਂਡ ਨੇ ਇਹਨਾਂ ਦੇ, ਇਹ ਕੋਈ ਓਰੀਜਨਲ ਨਹੀਂ ਕਹਿ ਸਕਦੇ, ਮੇਡ ਇਨ ਚਾਈਨਾ ਹੀ ਕਹਿ ਸਕਦੇ ਸਾਰਿਆਂ ਨੂੰ। ਇਹ ਦੇਖੋ, ਇਹ ਸਾਰੇ ਮੇਡ ਇਨ ਚਾਈਨਾ ਨੇ। ਇਹ ਤਾਂ ਆਪਣੇ ਵੀ ਵਿਕਦੇ ਆ ਨਾ, ਇਹ ਮੇਡ ਇਨ ਚਾਈਨਾ ਨੇ। ਇਹ ਘੜੀਆਂ ਦੇ ਸਟ੍ਰੈਪ ਨੇ ਸਾਰੇ, ਚੈੱਕ ਕਰੋ, ਓਰੀਜਨਲ ਤੋਂ ਓਰੀਜਨਲ ਨੇ ਸਾਰੇ ਹੀ। ਇਹ ਲੋ ਕੁਆਲਿਟੀ ਦੇ ਵੀ ਮਿਲ ਜਾਂਦੇ ਨੇ, ਪਰ ਇਹ ਸਾਰੇ ਓਰੀਜਨਲ ਪਏ ਹੋਏ ਨੇ। ਇੱਥੋਂ ਸਾਰਾ ਗਰਲਿਸ਼ ਦਾ ਸਮਾਨ ਵੀ ਮਿਲਦਾ ਹੈ। ਦੇਖੋ, ਜਿੱਦਾਂ ਵਾਲਾਂ ਨੂੰ ਕੁੰਡਲ ਕੰਡਲ ਜਿਹੇ ਪਾਣੇ ਹੁੰਦੇ ਨੇ, ਇਹ ਸਾਰਾ ਦੇਖੋ। ਹੁਣ ਮੈਨੂੰ ਪਤਾ ਨਹੀਂ ਹੈਗਾ ਇਹਨਾਂ ਨੂੰ ਕੀ ਕਹਿੰਦੇ ਨੇ, ਬਟ ਇਹ ਸਾਰਾ ਕੁਝ ਹੈ। ਦੇਖੋ, ਗਰਲਿਸ਼ ਨੇ ਸਾਰੇ। ਇਹ ਵੀ ਸਮਾਨ ਇੱਥੋਂ ਅਵੇਲੇਬਲ ਹੁੰਦਾ ਹੈ। ਦੇਖੋ, ਇਹ ਸਾਰੀਆਂ ਹੀ ਕਾਪੀਆਂ ਨੇ, ਮਤਲਬ ਇੱਥੇ ਤੁਹਾਨੂੰ ਓਰੀਜਨਲ ਸਮਾਨ ਨਹੀਂ ਕਹਿ ਸਕਦੇ ਮਿਲ ਸਕਦਾ, ਮਤਲਬ ਕਾਪੀਸ ਮਿਲਣਗੀਆਂ ਸਾਰੀਆਂ ਹੀ। ਠੀਕ ਹੈ ਜੀ। ਜੇ ਆਪਾਂ ਪੁੱਛਦੇ ਹਾਂ ਵੀ ਓਰੀਜਨਲ ਹੈਗਾ, ਕਹਿੰਦੇ ਓਰੀਜਨਲ ਨਹੀਂ, ਇਹ ਕਾਪੀ ਨੇ। ਕਈ ਕਈ ਦੁਕਾਨਾਂ ਦੇ ਵਿੱਚ ਇਹ ਦੇਖੋ ਕੀਬੋਰਡ ਹੈਗੇ ਨੇ। ਇਹ ਬਾਰਗੇਨਿੰਗ ਬਹੁਤ ਕਰਦੇ ਨੇ। ਜਦੋਂ ਆਪਾਂ ਰਿਟੇਲ ਦੇ ਵਿੱਚ ਲੈਂਦੇ ਹਾਂ ਨਾ, ਤਾਂ ਰਿਟੇਲ ਦੇ ਵਿੱਚ ਵਨ ਪੀਸ ਦਾ ਜ਼ਿਆਦਾ ਰੇਟ ਦੱਸਦੇ ਨੇ ਕਈ ਵਾਰ, ਤੇ ਹੈ ਨਾ, ਕਈ ਵਾਰ ਨਹੀਂ, ਜ਼ਿਆਦਾਤਰ ਸਾਰੇ ਦੁਕਾਨਦਾਰ ਜ਼ਿਆਦਾ ਹੀ ਦੱਸਣਗੇ ਤੁਹਾਨੂੰ, ਤੇ ਬਾਰਗੇਨਿੰਗ ਕਰਨੀ ਪੈਂਦੀ ਹੈ। ਜਿੱਦਾਂ ਮੈਂ ਹੁਣ ਇਹ ਵਾਲਾ ਲਿਆ ਹੈ ਨਾ, ਇਹ ਵਾਲਾ AI translator ਲਿਆ ਹੈ, ਇਹ 330 ਯੁਆਨ ਦਾ ਕਹਿੰਦਾ ਪਿਆ ਸੀ, ਤੇ ਬਟ ਮੈਂ ਹੁਣ ਲਿਆ ਹੈ ਤੇ ਇਹ ਵਾਲਾ 250 ਦਾ, 250 ਯੁਆਨ ਦਾ, ਮਤਲਬ ਇੰਡੀਆ ਦੇ ਲਗਭਗ 1800, 1900 ਦਾ।
ਹਾਂਜੀ, ਇਹ ਹੈਗਾ ਸੀ ਪਾਰਟ 1 ਆਪਣਾ ਨਿਊ ਏਸ਼ੀਆ ਮਾਰਕੀਟ ਦਾ, ਤੇ ਸੈਕੰਡ ਪਾਰਟ ਆਪਾਂ ਥੋੜ੍ਹੇ ਦਿਨ ਰੁਕ ਕੇ ਅਪਲੋਡ ਕਰਾਂਗੇ। ਜਦ ਤੱਕ ਤੁਸੀਂ ਇਹ ਵਲੋਗ ਦੇਖੋ, ਠੀਕ ਹੈ ਜੀ। ਤੇ ਲਾਈਕ, ਕਮੈਂਟ, ਸ਼ੇਅਰ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰ ਲਿਓ। Thank you.